ਕੋਈ ਕਰੀ ਜਾਣ ਜੋ ਮਰਜ਼ੀ, ਭੜਾਸਾਂ ਕੱਢੀ ਜਾਣ। ਆ ਦੋ ਤਿੰਨ ਰਹਿ ਗਏ ਸੀ, ਗਿੱਦੜਬਾਹੇ ਵਾਲਾ, ਉਹ ਉੱਥੇ ਡੇਰਾ ਬਾਬਾ ਨਾਨਕ, ਉਹਨਾਂ ਦਾ ਵੀ ਕਿੱਲਾ ਨਿਕਲ ਗਿਆ ਧੌਣ ਚੋਂ, ਉਹ ਵੀ ਬਹਿ ਗਏ ਆਰਾਮ ਨਾਲ। ਹੁਣ ਲੋਕ ਨੇ ਜੀ, ਪਬਲਿਕ ਹੈ, ਮੈਂ ਕੀ ਕਰਾਂ? ਨਾ ਸਾਡੇ ਕੋਲ ਪੈਸਾ ਵੰਡਣ ਨੂੰ, ਨਾ ਅਸੀਂ ਗੁੰਡਾਗਰਦੀ ਕਰਦੇ ਹਾਂ। ਅਸੀਂ ਤਾਂ ਪਿਆਰ ਨਾਲ ਲੋਕਾਂ ਨੂੰ ਕਹਿੰਦੇ ਹਾਂ ਵੀ ਭਰਾਵੋ, ਆਹ ਗੱਲ ਹੈ, ਇਹਨਾਂ ਚੋਂ ਆਹ ਚੰਗਾ ਹੈ ਤੇ ਆਹ ਦੇਖ ਲਓ, ਬਾਕੀ ਤਾਂ ਇਹਨਾਂ ਨੇ ਤਾਂ ਲੁੱਟਿਆ ਹੋਇਆ। ਲੋਕ ਵੋਟਾਂ ਪਾ ਦਿੰਦੇ ਨੇ, ਰਿਜ਼ਲਟ ਆ ਜਾਂਦਾ, ਸਾਡਾ ਕੀ ਹੈ ਜੀ? ਉਹ ਗੱਲ ਹੈਗੀ ਹੈ ਨਾ ਕਿ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ। ਮੇਰਾ ਤਾਂ ਨਾਂ ਹੀ ਲੱਗਦਾ ਹੈ। ਲੜਦੀਆਂ ਤਾਂ ਫੌਜਾਂ ਹੀ ਨੇ, ਫੌਜਾਂ ਤੁਸੀਂ ਹੋ ਸਾਰੇ, ਤੁਸੀਂ ਹੋ ਫੌਜਾਂ ਅਸਲੀ। ਇਹ ਤੁਸੀਂ ਕਰਿਆ ਕੰਮ ਸਾਰਾ, ਜਿੱਥੋਂ ਵੀ ਕਰਿਆ ਤੁਸੀਂ ਕਰਿਆ। ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਨਾ ਵੀ ਸਾਨੂੰ ਸਾਰੀ ਉਮਰ ਨਹੀਂ ਹਰਾ ਸਕਦਾ, ਜ਼ਮਾਨਤਾਂ ਜ਼ਬਤ ਕਰਾਤੀਆਂ। ਪਬਲਿਕ ਹੈ, ਫਿਰ ਕੋਈ ਉਮੀਦ ਨਾ ਕਰੇ। ਪਹਿਲਾਂ ਆਪਾਂ ਹਰਾਉਣ ਵਾਸਤੇ ਵੋਟਾਂ ਪਾਉਂਦੇ ਹੁੰਦੇ ਸੀ ਵੀ ਜਿੱਤੇ ਜਿਹੜਾ ਮਰਜ਼ੀ, ਜਰਾ ਇਹਨੂੰ ਹਰਾਉਣਾ ਹੈ। ਨੈਗੇਟਿਵ VOTING ਹੁੰਦੀ ਸੀ। 22 ਦੇ ਵਿੱਚ ਤੁਸੀਂ ਹੁਣ ਵੀ ਜਿਤਾਉਣ ਵਾਸਤੇ ਵੋਟਾਂ ਪਾਉਂਦੇ ਹੋ ਵੀ ਹਾਰੇ ਜਿਹੜਾ ਮਰਜ਼ੀ, ਯਾਰ ਇਹਨੂੰ ਜਿਤਾਉਣਾ ਹੈ, ਬੰਦਾ ਚੰਗਾ ਹੈ। ਚੰਗੇ ਬੰਦਿਆਂ ਨੂੰ ਵੋਟਾਂ ਪਾ ਲਓ, ਜਿਹੜੇ ਤੁਹਾਡੇ ਵਰਗੇ ਨੇ, ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਨੇ, ਉਹਨਾਂ ਨੂੰ ਵੋਟਾਂ ਪਾ ਲਓ, ਉਹਨਾਂ ਨੂੰ ਵਿਧਾਨ ਸਭਾ, ਲੋਕ ਸਭਾ 'ਚ ਭੇਜ ਲਓ। ਉਹੋ ਜਿਹੇ ਕਾਨੂੰਨ ਬਣ ਕੇ ਆਉਣਗੇ, ਕਿਉਂਕਿ ਉਹ ਆਪ ਜਿਨ੍ਹਾਂ ਨੇ ਪਿੰਡੇ ਤੇ ਹੰਢਾਇਆ ਹੋਊਗਾ, ਉਹ ਫਿਰ ਬੋਲਣਗੇ ਉੱਥੇ ਫਿਰ ਜਾ ਕੇ। ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ ਵੀ ਕੀ ਹੁੰਦਾ ਇਹ, ਜਾਂ ਪਿੰਡਾਂ ਦੀਆਂ ਮੁਸ਼ਕਲਾਂ ਕੀ ਨੇ, ਗਰੀਬੀ ਕੀ ਹੁੰਦੀ ਹੈ, ਪਤਾ ਹੀ ਕੱਖ ਨਹੀਂ। ਉਹ ਇੱਕ ਇੱਥੋਂ ਕਾਂਗਰਸੀ ਲੀਡਰ ਆ ਵੱਡਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਨਰੇਗਾ ਵਾਲੀਆਂ ਮਾਵਾਂ ਮਿਲੀਆਂ ਓਏ, ਤੇ ਨਾਲੇ ਮੈਂ ਕਿਹਾ ਵਿਹੜੇ ਜਾਂਦਾ ਰਹਿਣਾ ਮੈਂ, ਪਿੰਡ ਵੀ ਮਿਲਦੇ ਰਹਿੰਦੇ ਆ, ਚਾਚੀਆਂ ਤਾਈਆਂ ਨੇ ਸਾਡੀਆਂ ਹੀ। ਉਹ ਮੈਂ ਕਿਹਾ ਇੰਨੂ ਇੱਥੇ ਪੱਕਾ ਹੀ ਹੋ ਗਿਆ, ਇੰਨੂ ਨਾਲ ਨਾ ਇੱਥੇ ਵਾਲ ਮੈਂ ਕਿਹਾ ਐਂ ਗੰਜੀਆਂ ਹੋ ਗਈਆਂ, ਇੰਨਾ ਗੋਲ ਦਿਖਾਇਆ ਮੈਨੂੰ ਮਾਵਾਂ ਨੇ। ਆ ਪੁੱਤ ਕਹਿੰਦੀ ਇੰਨੂ ਸਿਰ ਤੇ ਹੀ ਰਹਿੰਦਾ ਹੈ। ਤੜਕੀ ਗੋਹੇ ਵਾਲਾ ਬੱਠਲ, ਦੁਪਹਿਰੇ ਲੱਕੜਾਂ ਵਾਲੀ ਭਰੀ, ਪਿਛਲੇ ਪੈਰ ਚਰੀ ਦੀ ਭਰੀ, ਇੰਨੂ ਰਹਿੰਦਾ ਹੈ। ਅੱਛਾ, ਮੈਨੂੰ ਕਹਿੰਦਾ ਯਾਰ ਇਹ ਮਤਲਬ ਪੇਟ ਦੀ ਪ੍ਰੋਬਲਮ ਉਹਨਾਂ ਨੂੰ ਕੋਈ ਨਰੇਗਾ ਨੂੰ। ਮੈਂ ਕਿਉਂ ਈਨੋ ਕਿਉਂ ਖਾਂਦੀਆਂ ਨੇ? ਉਹ ਮੈਂ ਕਿਹਾ ਈਨੋ ਨਹੀਂ ਹੁੰਦਾ ਓਏ, ਇੰਨੂ ਹੁੰਦਾ ਏ। ਉਹ ਈਨੋ ਹੀ ਸਮਝੀ ਜਾਂਦੀ ਹੈ। ਕਦੇ ਗਏ ਹੋਣ ਤਾਂ ਪਤਾ ਲੱਗੇ ਨਾ, ਕਦੇ ਭਰੀ ਚਕਾਈ ਹੋਵੇ, ਟੋਕਰਾ ਚਕਾਇਆ ਹੋਵੇ ਤਾਂ ਪਤਾ ਲੱਗੇ ਨਾ ਇੰਨੂ ਕੀ ਹੁੰਦਾ ਹੈ। ਪਤਾ ਹੀ ਨਹੀਂ ਜਦੋਂ ਆਮ ਆਮ ਘਰਾਂ ਦਾ, ਉਹ ਭੌਰਾ ਭੂੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਆਮ ਜ਼ਿੰਦਗੀ ਦਾ ਪਤਾ ਹੀ ਨਹੀਂ। ਕੋਈ ਕਰੀ ਜਾਣ ਜੋ ਮਰਜ਼ੀ, ਭੜਾਸਾਂ ਕੱਢੀ ਜਾਣ। ਆ ਦੋ ਤਿੰਨ ਰਹਿ ਗਏ ਸੀ, ਗਿੱਦੜਬਾਹੇ ਵਾਲਾ, ਉਹ ਉੱਥੇ ਡੇਰਾ ਬਾਬਾ ਨਾਨਕ, ਉਹਨਾਂ ਦਾ ਵੀ ਕਿੱਲਾ ਨਿਕਲ ਗਿਆ ਧੌਣ ਚੋਂ, ਉਹ ਵੀ ਬਹਿ ਗਏ ਆਰਾਮ ਨਾਲ। ਹੁਣ ਲੋਕ ਨੇ ਜੀ, ਪਬਲਿਕ ਹੈ, ਮੈਂ ਕੀ ਕਰਾਂ? ਨਾ ਸਾਡੇ ਕੋਲ ਪੈਸਾ ਵੰਡਣ ਨੂੰ, ਨਾ ਅਸੀਂ ਗੁੰਡਾਗਰਦੀ ਕਰਦੇ ਹਾਂ। ਅਸੀਂ ਤਾਂ ਪਿਆਰ ਨਾਲ ਲੋਕਾਂ ਨੂੰ ਕਹਿੰਦੇ ਹਾਂ ਵੀ ਭਰਾਵੋ, ਆਹ ਗੱਲ ਹੈ, ਇਹਨਾਂ ਚੋਂ ਆਹ ਚੰਗਾ ਹੈ ਤੇ ਆਹ ਦੇਖ ਲਓ, ਬਾਕੀ ਤਾਂ ਇਹਨਾਂ ਨੇ ਤਾਂ ਲੁੱਟਿਆ ਹੋਇਆ। ਲੋਕ ਵੋਟਾਂ ਪਾ ਦਿੰਦੇ ਨੇ, ਰਿਜ਼ਲਟ ਆ ਜਾਂਦਾ, ਸਾਡਾ ਕੀ ਹੈ ਜੀ?
ਉਹ ਗੱਲ ਹੈਗੀ ਹੈ ਨਾ ਕਿ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ। ਮੇਰੇ ਤਾਂ ਨਾਂ ਹੀ ਲੱਗਦਾ ਹੈ। ਲੜਦੀਆਂ ਤਾਂ ਫੌਜਾਂ ਹੀ ਨੇ, ਫੌਜਾਂ ਤੁਸੀਂ ਹੋ ਸਾਰੇ, ਤੁਸੀਂ ਹੋ ਫੌਜਾਂ ਅਸਲੀ। ਇਹ ਤੁਸੀਂ ਕਰਿਆ ਕੰਮ ਸਾਰਾ, ਜਿੱਥੋਂ ਵੀ ਕਰਿਆ ਤੁਸੀਂ ਕਰਿਆ। ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਨਾ ਵੀ ਸਾਨੂੰ ਸਾਰੀ ਉਮਰ ਨਹੀਂ ਹਰਾ ਸਕਦਾ, ਜ਼ਮਾਨਤਾਂ ਜ਼ਬਤ ਕਰਾਤੀਆਂ।